ਦਿੜਬਾ ਦੇ ਗੀਤਾ ਭਵਨ ਵਿਖੇ ਸ਼੍ਰੀ ਰੁਦਰ ਅਭਿਸ਼ੇਕ ਹਰ ਰੋਜ਼ ਕਰਵਾਇਆ ਜਾ ਰਿਹਾ ਹੈ। ਦੂਜੇ ਦਿਨ ਰੁਦਰ ਅਭਿਸ਼ੇਕ ਕਰਾਉਣ ਦੇ ਲਈ ਪੰਜ ਜੋੜੇ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਰੁਦਰ ਅਭਿਸ਼ੇਕ ਕਰਵਾ ਕੇ ਪੂਜਾ ਅਰਚਨਾ ਕੀਤੀ ਗਈ। ਇਸ ਮੌਕੇ ਗੀਤਾ ਭਵਨ ਮੰਦਿਰ ਕਮੇਟੀ ਦੇ ਆਗੂਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਰੁਦਰ ਅਭਿਸ਼ੇਕ ਯੱਗ ਸ਼ਹਿਰ ਦੀ ਸੁੱਖ ਸ਼ਾਂਤੀ ਲਈ ਕਰਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅਜਿਹੇ ਧਾਰਮਿਕ ਸਮਾਗਮ ਕਰਾਉਣੇ ਬਹੁਤ ਹੀ ਜ਼ਰੂਰੀ ਨੇ, ਜਿਸ ਨਾਲ ਲੋਕਾਂ ਦਾ ਵੀ ਭਲਾ ਹੁੰਦਾ ਹੈ ਤੇ ਸ਼ਹਿਰ ਅੰਦਰ ਵੀ ਸੁੱਖ ਸ਼ਾਂਤੀ ਦਾ ਮਾਹੌਲ ਬਣਿਆ ਰਹਿੰਦਾ ਹੈ।
ਹਾਂਜੀ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਜੋ ਰੁਦਰ ਅਭਿਸ਼ੇਕ ਹੋ ਰਿਹਾ ਜੀ, ਅੱਜ ਦੂਸਰਾ ਦਿਨ ਹੈਗਾ, ਕਿੰਨਾ ਕੁ ਉਤਸ਼ਾਹ ਹੈ ਸ਼ਹਿਰ ਵਾਸੀ 'ਚ?
ਸ਼ਹਿਰ ਵਾਸੀਆਂ ਦੇ ਵਿੱਚ ਇਸ ਜੱਗ ਪ੍ਰਤੀ ਬਹੁਤ ਜ਼ਿਆਦਾ ਉਤਸ਼ਾਹ ਹੈ। ਬਹੁਤ ਲੋਕ ਆਪਣੇ ਪੁੰਨ ਦੇ ਭਾਗੀ ਬਣ ਰਹੇ ਨੇ ਔਰ ਬਹੁਤ ਜ਼ਿਆਦਾ ਦਾਨ ਪੁੰਨ ਵੀ ਸਾਨੂੰ ਬਹੁਤ ਆ ਰਿਹਾ ਹੈ। ਜੋ ਭਗਤ ਜਨ ਨਹੀਂ ਪਹੁੰਚ ਰਹੇ ਕਿਸੇ ਕਾਰਨ ਕਰਕੇ ਵੀ, ਉਹਨਾਂ ਲਈ ਇੱਕ ਬਹੁਤ ਵਧੀਆ ਮੌਕਾ ਹੈ ਵੀ ਆਪਣਾ ਸਵੇਰੇ ਪੂਜਾ ਦੇਖੋ, ਪੂਜਾ ਹੁੰਦੀ ਦੇਖਣਾ ਵੀ ਇੱਕ ਓਡੇ ਹੀ ਫੁੱਲ ਦਾ, ਮਤਲਬ ਕਿ ਪੁੰਨ ਦੇ ਭਾਗੀ ਬਣਦੇ ਆ। ਉਹ ਵੀ ਬਹੁਤ ਵੱਡਾ ਫਲ ਹੈ ਜਿਹੜਾ ਮਿਲਦਾ ਹੈਗਾ। ਤੇ ਕਥਾ ਜਿਹੜੀ ਹੁੰਦੀ ਹੈ, ਇਹ 4 ਤੋਂ 6:30 ਵਜੇ ਤੱਕ ਕਥਾ ਹੁੰਦੀ ਹੈ। ਕਥਾ ਦੇ ਵਿੱਚ ਆਓ, ਪੁੰਨ ਦੇ ਭਾਗੀ ਬਣੋ। ਬਹੁਤ ਜ਼ਿਆਦਾ ਉਤਸ਼ਾਹ ਹੈ। ਮੰਡੀ ਦਾ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਖੁੱਲ੍ਹ ਕੇ ਖੁੱਲ੍ਹੇ ਦਿਲ ਨਾਲ ਦਾਨ ਦਿੱਤਾ ਹੈ, ਸਾਨੂੰ ਉਤਸ਼ਾਹ ਦਿੱਤਾ ਹੈ, ਸਾਨੂੰ ਹੌਸਲਾ ਦਿੱਤਾ ਹੈ। ਅਸੀਂ ਧੰਨਵਾਦੀ ਹਾਂ। ਅਸੀਂ
ਕਿੰਨੇ ਜਜਮਾਨ ਜਿਹੜੇ ਡੇਲੀ ਆਉਂਦੇ ਨੇ?
ਡੇਲੀ ਜਜਮਾਨ ਪਹਿਲਾ ਦਿਨ ਸੀ ਕੱਲ੍ਹ, ਕੱਲ੍ਹ 200 ਦੇ ਕਰੀਬ ਭਗਤ ਜਨ ਆਏ ਸੀ। ਸਾਨੂੰ ਇਹ ਲੱਗਦਾ ਵੀ ਇਹ ਜਿਹੜਾ ਪੰਡਾਲ ਹੈ ਸਾਨੂੰ ਛੋਟਾ ਪੈ ਜਾਊਗਾ, ਠੀਕ ਹੈ ਨਾ। ਪੰਜ ਜੋੜੇ ਹਰ ਰੋਜ਼ ਪੂਜਾ ਕਰਦੇ ਨੇ, ਬਹੁਤ ਵਧੀਆ ਚੱਲ ਰਿਹਾ ਹੈ। ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ ਇਦਾਂ ਹੀ ਇਹ ਜੱਗ ਸੰਪੂਰਨ ਹੋਊਗਾ।
ਕੀ ਲੱਗਦਾ ਜੀ, ਇਹ ਜਿਹੜਾ ਜੱਗ ਹੈ ਜੀ, ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ ਕਰਾਇਆ ਜਾਂਦਾ ਹੈ?
ਇਹ ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ ਕਰਾਇਆ ਜਾਂਦਾ ਹੈ ਜੀ, ਕਰਾਇਆ ਜਾ ਰਿਹਾ ਹੈ। ਭੋਲੇਨਾਥ ਤੋਂ ਇਹੀ ਕਿਰਪਾ ਚਾਹੁੰਦੇ ਹਾਂ ਕਿ ਸ਼ਹਿਰ ਸੁੱਖ ਸ਼ਾਂਤੀ ਨਾਲ ਚੱਲਦਾ ਰਹੇ, ਵਸਦਾ ਰਹੇ।
ਐਡਮਿਸ਼ਨ ਓਪਨ। ਚੰਗੀ ਤੇ ਉੱਚ ਪੱਧਰੀ ਸਿੱਖਿਆ ਪ੍ਰਾਪਤ ਕਰਨ ਦੇ ਲਈ ਅੱਜ ਹੀ ਪਹੁੰਚੋ ਸ਼ਿਵਾ ਗਰੁੱਪ ਆਫ ਇੰਸਟੀਚਿਊਟ, ਗੁਜਰਾ ਰੋਡ, ਦਿੜਬਾ ਵਿਖੇ, ਜਿੱਥੇ ਤੁਹਾਨੂੰ ਮਿਲਣਗੇ ਬਹੁਤ ਸਾਰੇ ਕੋਰਸ, ਬਹੁਤ ਘੱਟ ਖਰਚੇ ਤੇ ਤਜਰਬੇਕਾਰ ਅਧਿਆਪਕ ਤੁਹਾਡੀ ਬਦਲ ਦੇਣਗੇ ਜ਼ਿੰਦਗੀ। ਇਲਾਕੇ ਦਾ ਮੰਨਿਆ ਪਰਮੰਨਿਆ ਕਾਲਜ, ਪਹਿਲਾਂ ਆਓ ਤੇ ਪਹਿਲਾਂ ਐਡਮਿਸ਼ਨ ਪਾਓ।